ਤਾਂ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਬਾਸਕਟਬਾਲ ਖਿਡਾਰੀ ਜੋ ਕਿ ਨੈਸ਼ਨਲ ਲੈਵਲ ਦਾ ਪਲੇਅਰ ਸੀ, ਉਹ ਸਵੇਰੇ ਅੱਠ ਵਜੇ ਦੇ ਕਰੀਬ PRACTICE ਦੇ ਲਈ ਬਾਸਕਟਬਾਲ ਗਰਾਊਂਡ ਵਿਖੇ ਜਾਂਦਾ ਹੈ, ਤਾਂ ਜਦੋਂ ਉਹ ਆਪਣੀ PRACTICE ਕਰ ਰਿਹਾ ਹੁੰਦਾ ਹੈ ਤਾਂ ਉਸ ਦੇ ਵੱਲੋਂ ਪੋਲ ਦੇ ਨਾਲ ਲਟਕ ਕੇ ਬਾਸਕਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੇ ਨਾਲ ਉਹ ਜਿਹੜਾ ਬਾਸਕਟਬਾਲ ਦਾ ਪੋਲ ਹੁੰਦਾ ਹੈ ਉਹ ਉਸ ਦੇ ਆ ਕੇ ਉੱਪਰ ਡਿੱਗ ਪੈਂਦਾ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਬਹੁਤ ਹੀ ਮੰਦਭਾਗੀ ਖਬਰ ਹੈ ਜਿਹੜੀ ਕਿ ਇਹ ਹਰਿਆਣਾ ਤੋਂ, ਸਟੇਟ ਹਰਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਸੋਲਾਂ ਸਾਲਾਂ ਨੈਸ਼ਨਲ ਖਿਡਾਰੀ ਜੋ ਕਿ ਬਾਸਕਟਬਾਲ ਦਾ ਪਲੇਅਰ ਸੀ ਹਾਰਦਿਕ ਨਾਮਕ, ਉਹ ਸਵੇਰ ਸਮੇਂ ਬਾਸਕਟਬਾਲ ਦੀ PRACTICE ਦੇ ਲਈ ਗਰਾਊਂਡ 'ਚ ਜਾਂਦਾ ਹੈ ਤਾਂ ਬਾਸਕਟਬਾਲ ਦਾ ਪੋਲ ਉਸ ਦੇ ਉੱਪਰ ਡਿੱਗ ਜਾਂਦਾ ਹੈ, ਜਿਸ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਤਾਂ C C T V ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਇਹ ਖਿਡਾਰੀ ਜਦੋਂ PRACTICE ਕਰ ਰਿਹਾ ਹੁੰਦਾ ਹੈ ਤਾਂ ਇਸ ਦੇ ਵੱਲੋਂ ਪੋਲ ਦੇ ਨਾਲ ਲਟਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਭਾਵ ਉਹ ਆਪਣੀ PRACTICE ਕਰ ਰਿਹਾ ਹੁੰਦਾ ਹੈ, ਉਸ ਵਕਤ ਇਹ ਮੰਦਭਾਗੀ ਭਾਣਾ ਹੈ ਉਸ ਦੇ ਨਾਲ ਵਾਪਰ ਜਾਂਦਾ ਹੈ। ਜਦੋਂ ਉਹ ਪੋਲ ਦੇ ਨਾਲ ਲਟਕਦਾ ਹੈ ਤਾਂ ਪੋਲ ਹੈ ਜਿਹੜਾ ਬਾਸਕਟਬਾਲ ਪੋਲ ਹੈ ਉਹ ਉਸ ਦੇ ਉੱਪਰ ਆ ਕੇ ਡਿੱਗ ਜਾਂਦਾ ਹੈ, ਜਿਸ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਜਦੋਂ ਇਹ ਭਾਣਾ ਵਾਪਰਦਾ ਹੈ ਤਾਂ ਆਲੇ ਦੁਆਲੇ ਲੋਕਾਂ ਦੇ ਵੱਲੋਂ ਹਾਰਦਿਕ ਨੂੰ ਸਿਵਲ ਹਸਪਤਾਲ ਪਹੁੰਚਾਇਆ ਜਾਂਦਾ ਹੈ। ਸਥਾਨਕ ਸਿਵਲ ਹਸਪਤਾਲ ਜੋ ਕਿ ਲਾਗੇ ਲੱਗਦਾ ਸੀ, ਉੱਥੇ ਜਾ ਕੇ ਉਸ ਨੂੰ ਮ੍ਰਿਤਕ ਐਲਾਨ ਡਾਕਟਰਾਂ ਵੱਲੋਂ ਕਰ ਦਿੱਤਾ ਜਾਂਦਾ ਹੈ। ਤਾਂ ਇਹ ਗਰਾਊਂਡ ਸਟਾਫ ਦੀ ਜੇਕਰ ਗੱਲ ਕਰੀਏ ਤਾਂ ਇੱਥੇ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਕਿਵੇਂ ਜਦੋਂ ਪੋਲ ਦੇ ਨਾਲ ਇਹ ਬਾਸਕਟਬਾਲ ਪਲੇਅਰ ਲਟਕਣ ਦੀ ਕੋਸ਼ਿਸ਼ ਕਰਦਾ ਹੈ ਤਾਂ ਪੋਲ ਇੱਕਦਮ ਥੱਲੇ ਡਿੱਗ ਪੈਂਦਾ ਹੈ, ਜਿਸ ਦੇ ਨਾਲ ਉਸ ਪਲੇਅਰ ਦੀ ਮੌਤ ਹੋ ਜਾਂਦੀ ਹੈ। ਤਾਂ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ, ਜਿਹੜਾ ਪੋਲ ਹੈ ਇਸ ਹਾਰਦਿਕ ਨਾਮਕ ਵਿਅਕਤੀ ਦੇ ਉੱਤੇ, ਨੌਜਵਾਨ ਦੇ ਉੱਤੇ ਜਿਹੜਾ ਡਿੱਗਿਆ ਹੈ, ਇਸ ਦਾ ਕੁੱਲ ਭਾਰ ਸਾਢੇ ਕੁ ਸੱਤ ਕੁਆਂਟਲ ਦੇ ਕਰੀਬ ਦੱਸਿਆ ਜਾ ਰਿਹਾ ਹੈ, ਜੋ ਕਿ ਉਸ ਦੇ ਉੱਤੇ ਗਿਰਦਾ ਹੈ, ਜਿਸ ਤੋਂ ਬਾਅਦ ਉਹ ਜ਼ਖਮੀ ਹੋ ਜਾਂਦਾ ਹੈ ਤੇ ਤੁਰੰਤ ਉਸ ਨੂੰ ਸਿਵਲ ਹਸਪਤਾਲ ਜਦੋਂ ਪਹੁੰਚਾਇਆ ਜਾਂਦਾ ਹੈ ਤਾਂ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਤਾਂ ਦੂਜੇ ਪਾਸੇ ਹਰਿਆਣਾ ਦੀਆਂ ਖੇਡ ਸੰਸਥਾਵਾਂ ਦੀ ਗੱਲ ਕਰੀਏ ਤਾਂ ਇਸ ਮੰਦਭਾਗੀ ਘਟਨਾ ਤੋਂ ਬਾਅਦ ਤਾਂ ਉਹਨਾਂ ਦੇ ਵੱਲੋਂ ਇਹ ਜਿਹੜੇ ਇਵੈਂਟ ਸੀਗੇ ਇਹ ਮੁਲਤਵੀ ਕਰ ਦਿੱਤੇ ਗਏ ਨੇ, ਇਸ ਮੰਦਭਾਗੀ ਘਟਨਾ ਨੂੰ ਦੇਖਦਿਆਂ ਹੋਇਆਂ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.